ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਤੇ ਜੁੜ ਜੋ ਕਰਾਂ ਲਾਈਵ ਤੇ, ਬਾਜ ਬੂਜ ਦੱਸ ਦੇ ਵੀ ਸਹੀ ਆਉਂਦੀ ਆ। ਤੇ ਆ ਕਰੀਓ ਲੱਭੀ, ਬਾਜ ਚੈੱਕ ਕਰ ਲਾ ਤੇ ਫਿਰ ਆਪਾਂ ਕੱਢਦੇ ਆਂ ਗਰਦ। ਲਓ ਬਾਈ ਜੀ, ਹੱਕ ਸੱਚ ਦੀਆਂ ਜਿੰਨੀਆਂ ਵੀ ਆਵਾਜ਼ਾਂ ਨੌਜਵਾਨ ਹੈਗੇ ਆ, ਸਾਰਿਆਂ ਨੂੰ ਦਬਾਇਆ ਜਾ ਰਿਹਾ। ਜਿਹੜਾ ਵੀ ਇਹ ਸਰਕਾਰ ਵਿਰੁੱਧ ਬੋਲਦਾਗਾ, ਉਹਦਾ ਜਲੂਸ ਕੱਢਿਆ ਜਾ ਰਿਹਾ। ਚੱਲ ਪਿਆ, ਸਹੀ ਚੱਲ ਪਿਆ। ਲਾ ਬਾਈ, ਸ਼ੇਅਰ ਕਰਿਓ ਦੱਬ ਕੇ। ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਵੀ ਵੀਡੀਓ ਕੱਲੇ ਕੱਲੇ ਘਰੇ ਪਹੁੰਚਣੀ ਚਾਹੀਦੀ ਆ, ਕਿਉਂਕਿ ਇੱਕ ਨਾ ਭੁਲੇਖਾ ਪੈ ਗਿਆ, 27 ਤਰੀਕ ਦਾ ਇਕੱਠ ਨਹੀਂ ਹੈਗਾਗਾ, 29 ਦਾ ਨਾ ਲੱਭੀ?
29 ਤਰੀਕ ਦਾ।
ਹਾਂ, 29 ਤਰੀਕ ਦਾ। ਨਾਲ ਮੇਰੇ ਲੱਭੀ ਭਰਾ ਬੈਠਾ ਤੇ ਨਾਲ ਸਾਡਾ ਭਰਾ ਜਗਜੋਤ ਬੈਠਾ, ਇਹ ਪੂਰੀ ਮਦਦ ਕਰਨਗੇ। ਬਾਈ ਕਹਿੰਦੇ ਵੀ ਅਸੀਂ ਵੀ ਪੂਰਾ ਇਕੱਠ ਕਰਾਂਗੇ, ਸਾਰੇ ਹੀ ਆਪਾਂ ਨੂੰ ਜ਼ੋਰ ਲਾਉਣਾ ਪਊ ਪੰਜਾਬ ਵਾਲਿਆਂ ਨੂੰ, ਹਨਾ? ਤੇ ਬਾਈ ਜੀ, ਗੱਲ ਇਹ ਆ ਵੀ ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰ ਦਿਓ ਵੀ 29 ਤਰੀਕ ਦਾ ਪੂਰਾ ਵੱਡਾ ਇਕੱਠ ਕਰਨਾ, ਸਰਕਾਰ ਦੀਆਂ ਚੂਲਾਂ ਹਿਲਾਉਣੀਆਂ, ਚੂਲਾਂ, ਗਰਦ ਕੱਢ ਦਿਓ, ਕਿਉਂਕਿ ਬੰਦੇ ਦੋ ਚਾਰ ਰਹਿ ਗਏ ਸੱਚ ਬੋਲਣ ਵਾਲੇ। ਜੇ ਸੱਚ ਬੋਲਣ ਵਾਲਿਆਂ ਨੂੰ ਇਹੋ ਜਿਹਾ ਕੁਛ ਹੋਣਾ, ਐ ਕੁੱਟਣਾ, ਐ ਜਲੀਲ ਕਰਨਾ, ਤਾਂ ਪੱਲੇ ਕੱਖ ਨਹੀਂ। ਅਕਾਲੀ ਕਾਂਗਰਸੀ ਚੰਗੇ ਕਹਾਤੇ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾਗਾ ਮੁੰਡਿਓ, ਆਪਾਂ ਕੈਪਟਨ ਦਾ ਰਾਜ ਦੇਖਿਆ, ਬਾਦਲ ਦਾ ਦੇਖਿਆ, ਇਹੋ ਜਿਹਾ ਕੁਛ ਹੁੰਦਾ ਹੁੰਦਾ ਸੀ ਉਹ ਰਾਜ ਚ?
ਨਹੀਂ ਹੁੰਦਾ ਜੀ।
ਹੁੰਦਾ ਨਹੀਂ ਨਾ?
ਨਹੀਂ ਹੁੰਦਾ।
ਉਹ ਬਾਦਲ ਕੈਪਟਨ ਦੇ ਰਾਜ ਚ, ਕੈਪਟਨ ਤਾਂ ਯਾਰ ਇੰਨੀਆਂ ਛੋਟੀਆਂ ਗੱਲਾਂ ਨੂੰ ਪੁੱਛਦਾ ਹੀ ਨਹੀਂ ਸੀ। ਲੋਕ ਉਹਨੂੰ ਕਹਿੰਦੇ ਸੀ ਅਰੂਸਾ ਦਾ ਆਸ਼ਕ, ਅਰੂਸਾ ਦਾ ਐ, ਅਰੂਸਾ ਇਹਦੀ ਐ ਲੱਗਦੀ ਆ, ਕਹਿੰਦੇ ਸੀ ਨਾ, ਡੱਕਾ ਨਹੀਂ ਬੋਲਦਾ ਸੀ। ਬਾਦਲ ਨੂੰ ਕਿੰਨਾ ਕੁਛ ਉਹਨੇ ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਹੀ ਨਹੀਂ ਸੀ ਉਹ। ਆ ਅਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਛ ਬੋਲਦੇ, ਲੋਕ ਗਾਲਾਂ ਕੱਢਦੇ ਦੋਨੇ ਪਾਰਟੀਆਂ ਨੂੰ। ਸਾਡੇ ਵਰਗੇ ਜਿੰਨੇ ਵੀ ਥੱਲੇ ਯੂਟਿਊਬਰ ਸੀ, ਕਿਸੇ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਵੀ ਚੱਲ ਆਪਦੇ ਹੱਕਾਂ ਲਈ ਗੱਲ ਕਰਦੇ ਆ, ਕਰੀ ਜਾਣ ਦੇ। ਆ ਪਹਿਲਾ ਮੁੱਖ ਮੰਤਰੀ ਆ ਵੀ ਕਮੈਂਟ ਪੜ੍ਹ ਕੇ ਵੀ ਪਰਚਾ, ਕਮੈਂਟ ਪੜ੍ਹ ਕੇ ਵੀ ਪਰਚਾ। ਆ ਲਿਆਓ ਬਦਲਾਅ, ਬਹੁਤ ਅੱਤ ਚੱਕੀ ਸੀ ਬਦਲਾਅ ਲਿਆਉਣਾ। ਉਦੋਂ ਮੈਂ ਚਲੋ ਮੈਂ ਵੀ ਵਿੱਚ ਹੀ ਸੀ, ਆ ਸਾਰੇ ਵਿੱਚ ਸੀ ਹਨਾ। ਝਾੜੂ ਨੂੰ ਕੱਲੇ ਕੱਲੇ ਨੇ ਵੋਟ ਪਾਈ ਸੀ ਨਾ, ਕਿ ਸਾਰੀਆਂ ਉਮੀਦਾਂ ਟੁੱਟ ਗਈਆਂ ਨਾ। ਅੱਜ ਪੰਜਾਬ ਡਿਪਰੈਸ਼ਨ ਚ ਵਗ ਗਿਆ। ਕਾਰਨ ਕੀ? ਆਹੀ ਆ ਬਦਲਾਅ ਚਾਹੁੰਦੇ ਸੀ, ਆ ਦੇਖ ਲਓ ਬਦਲਾਅ। ਉਹ ਬਾਈ ਜੀ, ਝਾੜੂ ਵਾਲਿਆਂ ਨੂੰ ਘੇਰ ਘੇਰ ਕੇ ਪਿੰਡਾਂ ਸਵਾਲ ਪੁੱਛੋ ਵੀ ਨੌਜਵਾਨਾਂ ਤੇ NSA ਲਾਇਆ, ਚਿੱਟਾ ਨਹੀਂ ਬੰਦ ਹੋ ਰਿਹਾ, ਬੇਰੁਜ਼ਗਾਰੀ ਵਧ ਰਹੀ ਆ। ਕੱਲੇ ਬੋਰਡਾਂ ਤੇ ਮਸ਼ਹੂਰੀ ਤੋਂ ਬਿਨਾਂ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ, ਮੈਨੂੰ ਗਿਣਿਆ ਦਿਓ। ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ, ਚੱਲਦੀ ਚੱਲਦੀ ਘਰ ਘਰ ਪਹੁੰਚਦੀ ਕਰ ਦਿਓ। 27 ਤਰੀਕ ਨੂੰ ਨਹੀਂ ਇਕੱਠ, 29 ਨੂੰ ਆ, ਜ਼ਿਲ੍ਹਾ ਬਰਨਾਲਾ, ਪਿੰਡ ਕੋਟਦੁੰਨੇ, ਭਾਨੇ ਦੇ ਪਿੰਡ ਐਡਾ ਵੱਡਾ ਇਕੱਠ ਕਰਨਾ, ਸਰਕਾਰ ਨੂੰ ਪਤਾ ਲੱਗ ਜੇ ਵੀ ਐ ਨੌਜਵਾਨਾਂ ਨੂੰ ਕੁੱਟਣਾਗਾ, ਵੀ ਐ ਕੁੱਟੀ ਦਾ ਹੁੰਦਾ ਹਨਾ। ਫੇਰ ਪਤਾ ਲੱਗੂ ਇਹਨਾਂ ਨੂੰ, ਚੂਲਾਂ ਹਿਲਾ ਦਿਓ ਇਹਨਾਂ ਦੇ ਚੂਲਾਂ। ਨਹੀਂ ਭਰਾਵਾ, ਫਿਰ ਕੱਲੇ ਕੱਲਾ ਕੁੱਟ ਖਾਣ ਦੇ ਤਿਆਰ ਰਹੋ। ਲੜਾਈ ਤੁਹਾਡੇ ਗਲ ਪੈ ਗਈ, ਤੁਹਾਡੇ ਘਰਾਂ 'ਚ ਆ ਗਈ, ਲੜਾਈ ਵੜ ਗਈ। ਉਹ ਪਤੰਦਰੋ, ਤੁਹਾਡੇ ਪੱਲੇ ਕੀ ਰਹਿ ਗਿਆ? ਨਸ਼ੇ 'ਚ ਤੁਸੀਂ ਮਾਰਤੇ, NSA ਤੁਹਾਡੇ ਮੁੰਡਿਆਂ ਤੇ ਲੱਗੀ ਨੇ, ਜ਼ਮੀਨ ਤੁਹਾਡੀ ਖੋਹਣ ਦੀ ਤਿਆਰੀ ਆ, ਸਰਕਾਰੀ ਖਰੀਦ ਜ਼ਮੀਨਾਂ ਦੀ ਤੋੜਨ ਦੀ ਤਿਆਰੀ ਆ। ਜਿਹੜੀ ਆਪਾਂ ਝੋਨਾ ਕਣਕ ਬੀਜਦੇ ਆ, ਆ ਝਾੜੂ ਵਾਲੇ ਦੇ ਵਕੀਲ ਹੀ ਕਹੀ ਜਾਂਦੇ ਜਾ ਕੇ ਵੀ ਝੋਨਾ ਦੀ ਜਿਹੜਾ ਪਰਾਲੀ ਦਾ ਉੱਥੇ ਧੂੰਆਂ ਆਉਂਦਾ ਵੀ ਸਰਕਾਰੀ ਖਰੀਦ ਤੋੜੋ। ਉਹ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਆ ਗਈਆਂ ਹੁਣ ਭੇਡਾਂ ਥੱਲੇ ਕਮੈਂਟਾਂ 'ਚ ਇਹਨਾਂ ਦਾ। ਹਾਂ, ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਕਿੰਨੇ ਹਜ਼ਾਰ ਆਈਡੀ ਬਿਠਾਈ ਵੀ ਆ?
5000 ਆਈਡੀ ਹੈ ਨਾ ਜੀ।
5000 ਆਈਡੀ ਕੀ ਕਰਨ ਵਾਸਤੇ ਬਾਈ ਆ?
ਬਸ ਕਮੈਂਟ ਕਰਨੇ ਨੇ।
ਗਾਲਾਂ ਕੱਢਣੀਆਂ।
ਗਾਲਾਂ ਕੱਢਣੀਆਂ, ਕਮੈਂਟ ਪੋਸਟ ਕਰਨੀ।
5000 ਫੇਕ ਆਈਡੀ ਲਾਈ ਵੀ ਆ ਝਾੜੂ ਵਾਲਿਆਂ ਦੀ। ਬਸ ਗਰਾਊਂਡ ਤੇ ਕੋਈ ਕੰਮ ਨਹੀਂ ਕਰਨਾ, ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖਣੀ ਆ, ਗਾਲਾਂ ਕੱਢਣੀਆਂ, ਪੇਜ ਰੋਕਣੇ, ਰੀਚ ਮਾਰਨੇ, ਲੋਕਾਂ ਨੂੰ ਔਖੇ ਕਰਨਾ, ਹੋਰ ਕੁਝ ਨਹੀਂ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ, ਉਹਦੇ ਦੀ ਮੈਂ ਰਿਸਪੈਕਟ ਕਰਦਾ, ਮੈਂ ਗਨਮੈਨ ਨਹੀਂ ਲਊਂਗਾ, ਮੇਰਾ ਪਰਿਵਾਰ ਨਹੀਂ ਗਨਮੈਨ ਲਊਗਾ, ਮੁਰਗੀ ਖਾਨਾ ਖੋਲ ਲਓ ਜੇ ਗਨਮੈਨ ਲੈਣੇ ਆ, ਐਂ ਕਰ ਦੂੰ। ਮੈਂ ਆਮ ਘਰਾਂ ਦਾ ਮੁੰਡਾ, ਮੈਂ ਫੀਟਰ ਮੂਹਰੇ ਪੈਂਦਾ ਰਿਹਾ, ਮੇਰੇ ਮੱਛਰ ਲੜਦਾ ਰਿਹਾ, ਮੇਰੇ ਆਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਆਹ ਦੇਖ ਲਓ ਕੀ ਕਰ ਰਿਹਾ ਆਮ ਘਰਾਂ ਦਾ ਮੁੰਡਾ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ, ਪਹਿਲਾਂ ਇਹ ਐਂ ਕਹਿੰਦੇ ਸੀ ਵੀ ਸਵਾਲ ਕਰੋ, ਕਹਿੰਦੇ ਹੁੰਦੇ ਸੀ ਨਾ ਵੀ ਹਰ ਇੱਕ ਨੌਜਵਾਨ ਸਵਾਲ ਕਰੋ।
ਕਹਿੰਦਾ ਹੁੰਦਾ
ਤੇ ਹੁਣ ਜਦੋਂ ਸਵਾਲ ਹੁੰਦੇ, ਹੁਣ ਚੀਕਾਂ ਕਿਉਂ ਮਾਰਦੇ ਆ ਬਈ? ਬਾਈ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਦੀ ਕਰੋ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਕੱਲਾ ਕੱਲਾ ਨੌਜਵਾਨ ਕੁੱਟਿਆ ਜਾਊ, ਜੇਲ੍ਹਾਂ 'ਚ ਧੱਕਿਆ ਜਾਊਗਾ। ਉਹੀ ਗੱਲਾਂ ਸੱਚ ਹੋਣ ਲੱਗ ਗਈਆਂ ਪੁਰਾਣੇ ਟਾਈਮ ਵਾਲੀਆਂ, ਵੀ ਜਿਵੇਂ 84 ਦੇ ਦੌਰ 'ਚ ਨੌਜਵਾਨੀ ਪੰਜਾਬ ਦੀ ਸਿੱਟਦੇ ਸੀ ਅੰਦਰ। ਉਹ ਕਾਇਮ ਹੋ ਜਾਓ, ਇਕੱਠੇ ਹੋ ਜਾਓ। ਉਹ ਪਿੰਡਾਂ 'ਚ ਕਿਉਂ ਧੜੇਬਾਜ਼ੀ ਬਣਾਈ ਬੈਠੇ ਹੋ ਓਏ? ਕਿਸਾਨ ਯੂਨੀਅਨਾਂ ਵੀ ਲੱਗ ਜਾਓ। ਹੁਣ ਹੋਰ ਦੱਸਦਾ, ਇਹ ਸਰਕਾਰਾਂ ਕਿਸਾਨ ਯੂਨੀਅਨ ਨੂੰ ਨਿੰਦ ਰਹੀਆਂ, ਉਹ ਤੁਹਾਡੀ ਜ਼ਮੀਨ ਬਚਾਈ ਬੈਠੇ, ਕੁਰਕ ਨਹੀਂ ਹੋਣ ਦੇ ਰਹੇ, ਚਿੱਪ ਵਾਲੇ ਮੁੰਡੇ ਮੀਟਰ ਲੱਗਣ ਨਹੀਂ ਨਾ ਦੇ ਰਹੇ, ਯੂਨੀਅਨ ਵਾਲੇ ਨਹੀਂ ਲੱਗਣ ਦੇ ਰਹੇ।
ਨਹੀਂ ਲੱਗਣ ਦੇ ਰਹੇ।
ਉਹ ਜਿਹੜਾ ਵੀ ਪਿੰਡ ਦਾ ਬੰਦਾ ਕੋਈ ਉੱਠ ਕੇ ਤੁਰਦਾਗਾ, ਸਰਕਾਰਾਂ ਵਿਰੁੱਧ ਲੜਦਾ, ਉਹਦਾ ਸਾਥ ਦਿਆ ਕਰੋ। ਪਾਰਟੀਆਂ ਦਾ ਤੁਸੀਂ ਦੇਖ ਲੀਆਂ, ਹੁਣ ਚੱਕ ਕੇ ਕਹਿ ਦੇ ਉਹਨੂੰ, ਕਹਿ ਆਉਨੇ ਆ, ਤਿੰਨੇ ਪਾਰਟੀਆਂ ਆਪਣੇ ਨਾਲ ਨਹੀਂ ਖੜੀਆਂ। ਉਹ ਭਰਾਵੋ, ਹੱਕ ਸੱਚ ਦੇ ਜਿਹੜੇ ਲੜਾਈ ਲੜਦੇ ਉਹ ਬੰਦਿਆਂ ਨਾਲ ਖੜ ਜਾ ਕਰੋ। ਕੱਲਾ ਇਹਨਾਂ ਕੋਲੇ ਸੋਸ਼ਲ ਮੀਡੀਆ, ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾਉਂਦੇ ਨੇ, ਪੇਜ ਵੱਧ ਚਲਾਉਂਦੇ ਨੇ। ਕੱਲਾ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਕਰੀ ਜਾਂਦੇ ਆ, ਫੇਕ ਆਈਡੀਆਂ ਬਣਾਈ ਬੈਠੇ ਆ, ਫੇਕ ਪੇਜ। ਕੰਮ ਗਿਣਿਆ ਦੋ ਯਾਰ, ਇੱਕ ਕੰਮ ਗਿਣਿਆ ਦੋ ਮੁੱਖ ਮੰਤਰੀ ਸਾਹਿਬ ਦਾ, ਤੁਹਾਨੂੰ ਮੈਂ ਮੰਨ ਜੂੰਗਾ। ਇੱਕ ਕੰਮ, ਕੱਲੀਆਂ ਮਸ਼ਹੂਰੀਆਂ ਤੇ ਸੋਸ਼ਲ ਮੀਡੀਆ, ਕੱਲੀਆਂ ਮਸ਼ਹੂਰੀਆਂ ਸੋਸ਼ਲ ਮੀਡੀਆ। ਕੱਲ ਨੂੰ ਹੋਰ ਵੀ ਬਹੁਤ ਨੌਜਵਾਨ ਜੇਲ੍ਹਾਂ ਸਿੱਟਣੇ ਆ, ਪਰਚੇ ਵੀ ਪੈਣੇ ਆ, ਧੱਕਾ ਬਹੁਤ ਹੋਣਾ ਭਰਾਵੋ। ਭਾਨੇ ਦੇ ਹੱਕ 'ਚ ਆਪਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਵੱਧ ਤੋਂ ਵੱਧ ਬਾਈ ਬੰਦੇ ਪਹੁੰਚੋ ਕੋਟ ਦੁੰਨੇ, ਠੀਕ ਆ? 27 ਤਰੀਕ ਨੂੰ ਨਹੀਂ, 29 ਤਰੀਕ ਨੂੰ ਉਹ ਵੱਡਾ ਇਕੱਠ ਕਰੋ, ਨਹੀਂ ਪੰਜਾਬੀਓ ਤੁਹਾਡੇ ਗਲਾਂ 'ਚ ਆ ਕੇ ਲੜਾਈ ਪੈ ਗਈ। ਜ਼ਮੀਨਾਂ ਤੁਹਾਡੀਆਂ ਦੱਬਣ ਨੂੰ ਤਿਆਰ ਆ। ਹੁਣ ਪਹਿਲਾਂ ਜਿਹੜਾ ਬਾਹਰ ਕੈਨੇਡਾ ਅਮਰੀਕਾ ਵਾਲਾ ਸੀ, ਉਹ ਰਾਹ ਵੀ ਤੁਹਾਡੇ ਬੰਦ ਹੋ ਗਏ, ਕੰਮ ਉੱਥੇ ਵੀ ਨਹੀਂ ਮਿਲ ਰਿਹਾ। ਲੜਾਈ ਤੁਹਾਨੂੰ ਪੰਜਾਬ ਲਈ ਲੜਨੀ ਪਊਗੀ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਜ਼ਮੀਨਾਂ ਗਈਆਂ ਨਸ਼ਿਆਂ 'ਚ ਮਾਰਤੇ, ਉਹ ਤੁਸੀਂ ਮੰਗਣ ਵਾਲੇ ਕਰਤੇ ਸਰਕਾਰਾਂ ਨੇ। ਹੱਕ ਸੱਚ ਵਾਲੇ ਬੰਦੇ ਨੂੰ ਚੱਲਣ ਨਹੀਂ ਦਿੰਦੇ ਇਹ। ਆਪ ਕੋਈ ਮੰਤਰੀ ਸੰਤਰੀ ਐਮਐਲਏ ਕੁਛ ਕਰ ਨਹੀਂ ਰਹੇ, ਜੇ ਭਾਨੇ ਵਰਗਾ ਕਰਦਾ ਚੱਕ ਕੇ ਉਹਦੇ ਤੇ ਪਰਚਾ। ਵੀਡੀਓ ਕੱਲਾ ਕੱਲਾ ਸ਼ੇਅਰ ਕਰੋ। ਧੰਨਵਾਦ, ਜਿਉਂਦੇ ਰਹੋ।